40 ਮੁਕਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਸੀ ਜੀ, ਜਿਨ੍ਹਾਂ ਨੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਿੰਘ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਜੀ, ਦੇਸ਼ ਕੌਮ ਦੀ ਖਾਤਰ, ਸਿੱਖ ਕੌਮ ਦੀ ਖਾਤਰ, ਮਜ਼ਲੂਮਾਂ ਦੀ ਖਾਤਰ। ਔਰ ਜਿਨ੍ਹਾਂ ਦਾ ਇਤਿਹਾਸਕ ਗਵਾਹ ਵਾ ਜੀ ਉਹਨਾਂ ਮੁਕਤਿਆਂ ਦਾ, ਜਿਨ੍ਹਾਂ ਨੂੰ ਅੱਜ ਵੀ ਦੁਨੀਆ ਨਮਸਕਾਰ ਕਰਦੀ ਹੈ। ਜਿਹੜੀ ਅੱਜ ਦੇ ਦੌਰ ਤੇ ਬਦਲ ਰਹੀ ਹੈ, ਮੁੜ ਕੇ ਆਉਣਾ ਉਸੇ ਟਿਕਾਣੇ ਤੇ ਹੀ ਪੈਣਾ ਹੈ। ਜਦ ਸਾਡੀ ਟੇਕ ਗੁਰੂ ਗ੍ਰੰਥ ਮਹਾਰਾਜ ਜੀ ਹੈ ਔਰ ਇਹਦੇ ਜਨਮ ਇਹਦੇ ਨਾਲ ਔਰ ਵਿਚਾਰਲਾ ਹਿੱਸਾ ਇਹਦੇ ਨਾਲ ਔਰ ਅਖੀਰਲਾ ਸਮਾਂ ਇਹਦੇ ਨਾਲ ਹੀ ਬਤੀਤ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਮੁਕਤੇ ਜਿਹੜੇ ਸੀਗੇ, ਉਹ 40 ਸਿੰਘਾਂ ਦੇ ਬਾਰੇ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਪਹਿਲਾਂ 40 ਸਿੰਘ ਜਿਹੜੇ ਸੀਗੇ, ਉਹ ਛੱਡ ਕੇ ਚਲੇ ਗਏ ਸੀ ਤੇ ਉਹਨਾਂ ਨੇ ਯਾਨੀ ਕਿ ਗੁਰੂ ਜੀ ਦਾ ਸਾਥ ਦੇਣ ਤੋਂ ਮਨਾ ਕਰਤਾ ਸੀਗਾ। ਫਿਰ ਉਸ ਤੋਂ ਬਾਅਦ ਜਦੋਂ ਉਹ ਖਿਦਰਾਣੇ ਦੀ ਢਾਬ ਤੇ ਮੁਗਲਾਂ ਨਾਲ ਉਹਨਾਂ ਦੀ ਲੜਾਈ ਹੋਈ, ਫਿਰ ਉੱਥੇ ਜਾ ਕੇ ਉਹਨਾਂ ਨੇ ਗੁਰੂ ਜੀ ਦੇ ਨਾਲ ਵਾਪਸ ਆ ਕੇ ਉਹਨਾਂ ਨੇ ਮਤਲਬ ਉਹਨਾਂ ਦਾ ਸਾਥ ਦਿੱਤਾ ਤੇ ਉੱਥੇ ਆ ਕੇ ਮਤਲਬ ਗੁਰੂ ਜੀ ਦੇ ਨਾਲ ਹਰੇਕ ਮਤਲਬ ਜਿਹੜੀ ਲੜਾਈ ਸੀਗੀ, ਉਹਦੇ ਵਿੱਚ ਉਹਨਾਂ ਨੇ ਉਹਨਾਂ ਦਾ ਸਾਥ। ਗੁਰੂ ਜੀ ਨੇ ਯਾਨੀ ਕਿ ਆਪਣੇ ਸਾਰਾ ਸਰਬੰਸ ਦਾਨ ਕੀਤਾ ਸਾਡੇ ਸਿੱਖ ਇਤਿਹਾਸ ਨੂੰ ਬਚਾਉਣ ਦੇ ਲਈ। ਤੇ ਮੇਰਾ ਇਹੀ ਸੰਦੇਸ਼ ਆ ਵੀ ਸਾਨੂੰ ਇਸ ਬਾਰੇ ਸਾਰੇ ਮਤਲਬ ਸਿੱਖਾਂ ਨੂੰ ਇਸ ਬਾਰੇ ਜਾਣਕਾਰੀ, ਆਪਣੇ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਕਿਵੇਂ ਗੁਰੂ ਜੀ ਨੇ ਇਸ ਸਿੱਖ ਇਤਿਹਾਸ ਨੂੰ ਬਚਾਉਣ ਲਈ, ਸਿੱਖਾਂ ਨੂੰ ਬਚਾਉਣ ਦੇ ਲਈ ਆਪਣਾ ਸਰਬੰਸ ਦਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ।
ਆਪਣੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਲੜਾਈ ਲੜਦੇ ਗਏ ਸੀਗੇ ਢਾਬ ਤੇ, ਉੱਥੇ 40 ਮੁਕਤਿਆਂ ਦਾ ਮਤਲਬ ਬਦਾਵਾ ਮਤਲਬ ਜਿਹੜਾ ਉਹਨਾਂ ਨੇ ਪਹਿਲਾਂ ਦਿੱਤਾ ਸੀ ਗੁਰੂ ਸਾਹਿਬ ਨੂੰ, ਤੇ ਉਹਨਾਂ ਨੇ ਉੱਥੇ ਉਹ ਬਦਾਵਾ ਫੜਿਆ ਸੀਗਾ ਗੁਰੂਆਂ ਦੇ ਨਾਲ, ਦੁਬਾਰੇ ਲੜਾਈ ਦੇ ਵਿੱਚ ਉਹਨਾਂ ਦੇ ਨਾਲ ਸਾਥ ਦੇ ਕੇ ਤੇ ਸ਼ਹੀਦੀ ਪ੍ਰਾਪਤ ਕੀਤੀ ਸੀ। ਜਿਹੜੇ ਜਿਹੜੇ ਸੀਨੀਅਰ ਲੀਡਰਸ ਨੇਗੇ ਅਕਾਲੀ, ਆਪਣੇ ਜੋ ਸਾਡੇ ਸਿੱਖ ਸੰਸਥਾਵਾਂ ਨੇਗੇ, ਉਹਨਾਂ ਨੂੰ ਇਹਦੇ ਬਾਰੇ ਮਤਲਬ ਸਕੂਲਾਂ ਦੇ ਵਿੱਚ ਤੇ ਜਾਂ ਆਪਣੇ ਜਿਹੜੀਆਂ ਜਿਵੇਂ ਆਪਣੇ ਧਾਰਮਿਕ ਗੁਰਦੁਆਰਾ ਸਾਹਿਬ ਨੇ, ਉੱਥੇ ਉਹਨਾਂ ਨੂੰ ਮਤਲਬ ਇਸ ਬੁੱਕਸ ਲਿਟਰੇਚਰ ਵੰਡਣਾ ਚਾਹੀਦਾ, ਦੱਸਣਾ ਚਾਹੀਦਾ, ਬੱਚਿਆਂ ਨੂੰ ਸਿੱਖਿਅਤ ਕਰਨਾ ਚਾਹੀਦਾ, ਤਾਂ ਕਿ ਵੀ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡੀਆਂ ਕਿਵੇਂ ਗੁਰੂ ਸਾਹਿਬ ਨੇ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਸਾਨੂੰ ਕਿਵੇਂ ਉਹਨਾਂ ਨੇ ਇਸ ਅੱਜ ਦੀ ਤਰੀਕ ਤੱਕ ਪਹੁੰਚਾਇਆ ਵਾ। ਅੱਜ ਦਾ ਜਿਵੇਂ ਸਿੱਖ ਕੌਮ ਦਾ ਨਿਘਾਰ ਹੋਇਆ ਹੋਇਆ, ਤਾਂ ਉਹ ਮਤਲਬ ਆਪਣਾ ਇਹਦਾ ਵਿੱਚ ਉਹ ਯੋਗਦਾਨ ਦੇ ਕੇ ਬੱਚਿਆਂ ਨੂੰ ਆਪਾਂ ਸਿੱਧੇ ਰਸਤੇ ਪਾ ਸਕਦੇ ਹਾਂ, ਇਤਿਹਾਸ ਬਾਰੇ ਦੱਸ ਸਕਦੇ ਹਾਂ ਜੀ ਸਾਰਾ।
ਗੁਰੂ ਗੋਬਿੰਦ ਸਿੰਘ ਜੀ ਅਨੰਦਗੜ੍ਹ ਸਾਹਿਬ ਜੀ ਦੇ ਕਿਲ੍ਹੇ ਦੇ ਵਿੱਚ ਜਦੋਂ ਹੋ ਰਹੀ ਸੀਗੀ ਲੜਾਈ, ਤੇ ਜਦੋਂ ਮੁਗਲਾਂ ਨੇ ਇਹਨਾਂ ਦਾ ਖਾਣਾ ਪੀਣਾ ਸਾਰਾ ਕੁਝ ਉੱਥੇ ਅੰਦਰ ਜਾਣਾ ਬੰਦ ਕਰਤਾ, ਤਾਂ ਜਦੋਂ ਸਿੰਘ ਭੁੱਖੇ ਉੱਥੇ ਰਹਿ ਰਹੇ ਸੀ, ਤਾਂ ਇਹਦੇ ਵਿੱਚੋਂ 40 ਜਿਹੜੇ ਸਿੰਘ ਸੀਗੇ, ਉਹ ਗੁਰੂ ਸਾਹਿਬ ਜੀ ਦਾ ਉਸ ਟਾਈਮ ਸਾਥ ਛੱਡ ਗਏ ਤੇ ਉੱਥੇ ਕਿਹਾ ਵੀ ਤੁਸੀਂ ਸਾਡੇ ਜਿਹੜੇ ਗੁਰੂ ਨਹੀਂ ਹੋ। ਪਰ ਫਿਰ ਜਦੋਂ ਮਾਈ ਭਾਗੋ ਨੇ ਇਹਨਾਂ ਤੇ ਜਦੋਂ ਇਹ ਗਏ ਤੇ ਫਟਕਾਰ ਪਾਈ ਵੀ ਤੁਸੀਂ ਗੁਰੂ ਸਾਹਿਬ ਨੂੰ ਕਿਉਂ ਛੱਡ ਕੇ ਆ ਗਏ, ਤਾਂ ਮੁਕਤਸਰ ਸਾਹਿਬ ਜਦੋਂ ਉੱਥੇ ਖਿਦਰਾਣੇ ਦੀ ਢਾਬ ਤੇ ਜਦੋਂ ਦੁਬਾਰਾ ਜੰਗ ਹੋਈ, ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਉੱਥੇ ਪੂਰਾ ਸਾਥ ਦਿੱਤਾ ਤੇ ਉੱਥੇ ਪੂਰਾ ਲੜਾਈ ਲੜੇ ਤੇ ਉੱਥੇ ਪੂਰੇ ਆਪਣਾ ਇਹਨਾਂ ਨੇ ਉੱਥੇ ਤੇ ਗੁਰੂ ਸਾਹਿਬ ਜੀ ਨੇ ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਮੁਕਤ ਹੋ ਗਏ ਹੋ, ਤੁਸੀਂ ਗੁਰੂ ਜੀ ਦਾ ਸਾਥ ਦਾ ਮੇਨ ਜਿਹੜਾ ਰੋਲ ਹੈ ਮਦਰਸ ਦਾ ਵਾ। ਜੇ ਮਦਰਸ ਉਹਨਾਂ ਨੂੰ ਅਵੇਅਰ ਕਰਨਗੀਆਂ, ਆਪਣੇ ਇਤਿਹਾਸ ਬਾਰੇ ਦੱਸਣਗੀਆਂ, ਤਾਂ ਹੀ ਬੱਚੇ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਪ੍ਰਾਪਤ ਹੋਏਗੀ। ਇਸ ਲਈ ਮਦਰਸ ਦਾ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਆਪਣਾ ਇਤਿਹਾਸ ਬੱਚਿਆਂ ਨੂੰ ਦੱਸਣਾ ਚਾਹੀਦਾ ਤਾਂ ਜੋ ਆਪਣੀ ਜਿਹੜਾ ਇਤਿਹਾਸ ਹੈ ਬੱਚੇ ਨੂੰ ਪੜ੍ਹ ਸਕਣ ਤੇ ਇਸ ਦੇ ਰਾਹ ਕਦਮਾਂ ਤੇ ਚੱਲ ਸਕਣ।